ਮੇਰੇ ਘਟੇ ਫਰਾਂ ਜਾ ਨਹੀਂ ਮੈਂ ਘਟੇ ਲਾ ਕੁਚੜਾਈ ਆ ਭਰਾਵਾ ਮੈਂ ਘਟੇ ਜਾ ਵੀ 10000 ਰੁਪਏ ਨਾਲ ਲੈਣ ਇਹਨੂੰ ਰਿਟਰਨ ਹੋਊ ਚੱਲ ਜੋ 20 ਦਵਾ ਯਾਰ ਉਹ ਤਾਂ ਬਹੁਤ ਘੱਟਾ ਕੰਮ ਆ ਮੁੱਖੋਂ ਦਰਾਈ ਆ ਬਾਰੋਂ ਗਿਆ ਹੁੰਦਾ ਮੋੜ ਦਾ ਬੰਦਾ ਮੈਨੂੰ ਨਹੀਂ ਦਈ ਇਹ ਰੇਵਰ ਗਿਆ ਤਾਂ ਜੀ ਦੇਣਾ папа наму наму дижабата किती की मनी ਓਏ ਮੈਂ ਥੇ ਕਿ ਲਾਈਟ ਵਾਲੇ ਦੇ ਹਾਂਜੀ ਆ ਰਹੇ ਜਿਹੜੀ ਓਏ ਇਹ ਜਿਹੜਾ ਮੇਲੇ ਚ ਆਲੀ ਕਿ ਮਨਾਉਣੀ ਜਿਸ ਜਿਹੇ ਮੇਲਾ ਪਤਾ ਹਾਂਜੀ ਇਹ ਫਲਾਨਾ ਮੇਲਾ ਤੇ ਮਹਿਫਲੇ ਕਵਾਲ ਹਰ ਸਾਹਿਬ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮਿਤੀ 8 ਨਵਜੂਨ ਨੂੰ ਮਨਾਇਆ ਜਾ ਰਿਹਾ ਵਾ ਹੈ ਬੋਲ ਜੋਸ਼ਨਾਗਰ ਲੁਧਿਆਣਾ ਵਿਖੇ ਇਹ ਦਾਤਾਈ ਦੀ ਸ਼ਾਨ ਦੇ ਵਿੱਚ ਕਰੀਬਨ ਪਿਛਲੇ 25 ਸਾਲਾਂ ਤੋਂ ਲਗਾਤਾਰ ਫਲਾਨਾ ਉత్సਵ ਕਰਵਾਇਆ ਜਾਂਦਾ ਵਾ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਰੱਖੀ ਗਈ ਹੈ ਐਸੇ ਕਰਕੇ ਰੱਖੀ ਗਈ ਹੈ ਤਾਂ ਜੋ ਸਾਡੇ ਲੁਧਿਆਣੇ ਦੇ ਸੰਗਤ ਨੂੰ ਕਿਸੇ ਨੂੰ ਦਾਤਾ ਇਹ ਦੇ ਜਾਣ ਵਾਲਿਆਂ ਨੂੰ ਇਹ ਪਤਾ ਲੱਗ ਸਕੇ ਵੀ ਮਿਤੀ 9 ਜੂਨ ਦਿਨ ਐਤਵਾਰ ਨੂੰ ਸਰਕਾਰ ਦਾ ਜਿਹੜਾ ਉਰਸ ਫਲਾਨਾ ਮੇਲਾ ਮਹਿਫਲੇ ਕਵਾਲ ਬੜੀ ਜੋਸ਼ ਉਤਸਵ ਦੇ ਨਾਲ ਜੋਸ਼ੀ ਨਗਰ ਹੈਪਾਲ ਕਲਾ ਪੰਜ ਪੀ ਦਰਬਾਰ ਵਿਖੇ ਮਨਾਇਆ ਜਾਵੇਗਾ ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਦੇਰਿਆਂ ਦੇ ਫਕਿਰ ਫਕੀਰ ਮਹਾਪੁਰਸ਼ ਕਲੀਏ ਸ਼ਰੀਫ ਤੋਂ ਖਾਦਮ ਆ ਰਹੇ ਨੇ ਤੇ ਸਾਡੇ ਗਗਨ ਮਾਤਾ ਜੀ ਬਿੱਟੂ ਸਾਈ ਜੀ ਮੇਰੇ ਪਿਤਾ ਜੀ ਬਲਬੀਰ ਸ਼ਾਹ ਜੀ ਮਾਤਾ ਅਮਰਜੀਤ ਜੀ ਇਸ ਮੁੱਲੇ ਲੱਕਾਨ ਵਾਸਪਿਆਂ ਦੇ ਸਹਿਯੋਗ ਦੇ ਨਾਲ ਇਸ ਫਲਾਨਾ ਮੈਖੋ ਦਾ ਜਿਹੜੀ ਕਰਾਈ ਜਾਊਗੀ ਜੀ ਟੂ ਮੀਰ ਜੀ ਬਨੀਤ ਖਾਨ ਜੀ ਲਵਜੀ ਜੀ ਉਹਨਾਂ ਦੇ ਨਾਲ ਆਪਣੇ ਪਗੜੀ ਕਵਾਲ ਮਨਵਰ ਫਤਹੀ ਜੀ ਤੇ ਉਹ ਭੋਲਾ ਜਮਲਾ ਜੀ ਜੀ ਮਿਤੀ 9 ਜੂਨ ਦਿਨ ਐਤਵਾਰ ਨੂੰ ਸਰਕਾਰ ਦਾ ਜਿਹੜਾ ਉਸ ਫਲਾਨਾ ਮੇਲਾ ਮਹਿੰਦੇਗਵਾਲ ਆ ਬੜੇ ਜੋਸ਼-ਖੋਸ਼ ਦੇ ਨਾਲ ਜੋਸ਼ੀ ਨਜ਼ਰ ਹੈਬਾਲ ਕਲਾ ਪੰਜ ਪੀਰ ਪਰਿਵਾਰ ਵਿਖੇ ਮਨਾਇਆ ਜਾਵੇਗਾ ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਦੇਲਿਆਂ ਦੇ ਫਕਰ ਫਕੀਰ ਮਹਾਪੁਰਸ਼ ਕਵਯੇ ਸ਼ੇਰ ਤੋਂ ਖਾਦਮ ਆ ਰਹੇ ਨੇ ਤੇ ਸਾਡੇ ਗगन ਮਾਤਾ ਜੀ ਬਿੱਟੂ ਸਿੰਘ ਜੀ ਤੇਰੇ ਪਿਤਾ ਜੀ ਬਲਬੀਰ ਸ਼ਾਹ ਜੀ ਮਾਤਾ ਅਮਰ ਜੀ ਦੀ ਇਸ ਮੁੱਚੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਸਲਾਨਾ ਮਹਿਫਲ ਜਿਹੜੀ ਕਰਾਈ ਜਾਊਗਾ ਜਿਹੜੇ ਕਲਾਕਾਰ ਆ ਰਹੇ ਨੇ ਵਾਰਲਡ ਫੇਮਸ ਜਿੰਨੇ ਵੀ ਸੂਫੀ ਕਲਾਕਾਰ ਨੇ ਸਰਦਾਰ ਅਲੀ ਜੀ ਰੀਤੂ ਮੀਰ ਜੀਤ ਨੀਰਖਾਨ ਜੀ ਲਲ ਜੀ ਜੀ ਉਹਨਾਂ ਦੇ ਨਾਲ ਆਪਣੇ ਪਗੜੀ ਕਵਾਲ ਮਨਵਰ ਸਫੀ ਜੀ ਤੇ ਉਹ ਭੋਲਾ ਜਮਲਾ ਜੀ ਸਟੇਟ ਬਾਡੀ ਨੇ ਤੇ ਹੋਰ ਵੀ ਕਾਫੀ ਸੂਫੀ ਸੰਗਤ ਜਿਹੜੇ ਆਲਓਵਰ ਪੰਜਾਬ ਤੋਂ ਹਸਨਪੁਰ ਤੋਂ ਯੂਪੀ ਤੋਂ ਆ ਰਹੇ ਨੇ ਆਪਣੇ ਉਮਰਦਰਾ ਚਿਸ਼ਤੀ ਜੀ ਆ ਰਹੇ ਨੇ ਜੀ ਯਾਨੀ ਜਿੰਨੇ ਵੀ ਸਰਕਾਰ ਦੇ ਚਾਹਣ ਵਾਲੇ ਆ ਤੇ ਸੁਣਨ ਵਾਲੇ ਆ ਸਾਰਿਆਂ ਨੇ ਮੇਲੇ 'ਚ ਹਾਜ਼ਰੀ ਹਾਂ ਜੀ ਜਿਹੜਾ ਇਹ ਮੇਲਾ ਹਰ ਸਾਲ ਜਿਸ ਤਰ੍ਹਾਂ ਇਸ ਦੇਸ਼ ਮਰਦ ਕਰਵਾਇਆ ਜਾਂਦਾ ਵੱਡੀ ਰਗਵਾ ਉਹ ਕੀ ਕੰਮ ਕੋ ਮੈਂ ਸਮੂਹ ਦੇਸ਼ ਵਾਸੀਆਂ ਦਰ ਲੁਧਿਆਣਾ ਵਾਸੀਆਂ ਨੂੰ ਜੈ ਮਸਤਾ ਦੀ ਜਾਇਦਾਦਾਂ ਦੀ ਜੈ ਸਰਕਾਰਾਂ ਦੀ ਆਖਦਾ ਜਿਸ ਤਰ੍ਹਾਂ ਵੀ ਤੁਹਾਨੂੰ ਪਤਾ ਮਿਤੀ 8 9 ਜੂਨ ਨੂੰ ਜਿਹੜਾ ਸਰਕਾਰ ਦਰਬਾਰ ਪੰਜ ਪੀਰ ਸਰਕਾਰ ਹੈ ਬਰਕਲਾ ਜੋਸ਼ੀ ਨਗਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਲਾਨਾ ਉਸ ਮਨਾਇਆ ਜਾ ਰਿਹਾ ਵਾ ਸਮੂਹ ਇਲਾਕਾ ਨਿਵਾਸੀਆਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਆ ਵੀ ਮਿਤੀ 8 9 ਜੂਨ ਨੂੰ ਸਰਕਾਰ ਦੇ ਮੇਲੇ ਮਹਿਫਲ ਚ ਹਾਜ਼ਰ ਹੋ ਕੇ ਸਰਕਾਰਾਂ ਦਾ ਅਸ਼ੀਰਵਾਦ ਪ੍ਰਾਪਤ ਕਰੋ ਦੁਆਬੇ ਏਰੀਏ ਦੇ ਜਿੰਨੇ ਵੀ ਮੁੱਖ ਢੇਰੇ ਨੇ ਰੋਜਾ ਸ਼੍ਰੀ ਮਡਾਲੀ ਦੇ ਗੱਦੀ ਨਸੀਨ ਸਾਈ ਉਮਰੇ ਸ਼ਾਹ ਸਰਕਾਰ ਜੀ ਰੋੜਕੇ ਤੋਂ ਬਾਬਾ ਜੀ ਸ਼ਾਹ ਜੀ ਦਾਦੂਵਾਲ ਤੋਂ ਬਾਬਾ ਫਕਰ ਸ਼ਾਹ ਜੀ ਮਈਆ ਭਗਵੰਦ ਦਰਵਾਜ਼ਾ ਤੋਂ ਸ਼ੰਭੂ ਬਾਬਾ ਜੀ ਤੇ ਲਲਵਾਨ ਤੋਂ ਬਾਬਾ ਸੋਢੀ ਸ਼ਾਹ ਜੀ ਸਪੈਸ਼ਲ ਤੌਰ ਤੇ ਇਸ ਤੋਂ ਇਲਾਵਾ ਹੋਰ ਵੀ ਪੂਰੇ ਪੰਜਾਬ ਦੇ ਵੱਖ-ਵੱਖ ਢੇਰਿਆਂ ਤੋਂ ਜਿਸ ਤਰ੍ਹਾਂ ਕੱਲੀਏ ਸ਼ਰੀਫ ਤੋਂ ਮਲੰਗਾਂ ਦੀ ਜਮਾਤ ਸਾਰੀ ਜਿਹੜੀ ਆਉਂਦੀ ਹਰ ਸਾਲ ਸੰਗਤਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚ ਰਹੇ ਨੇ ਆਪਾਂ ਬੜੇ ਹੀ ਭਾਗਾ ਵਾਲੇ ਆ ਆਪਾਂ ਨੂੰ ਜਿਹੜੀਆਂ ਸਰਕਾਰਾਂ ਖੁਦ ਸਾਡੇ ਘਰ ਚੱਲ ਕੇ ਅਸ਼ੀਰਵਾਦ ਮੈਂ ਸਭ ਨੂੰ ਇਹੀ ਬੇਨਤੀ ਕਰੂੰਗਾ ਵੀ ਹੌਮੋ ਹਮਾਕੇ ਸਮੂਹ ਪਰਿਵਾਰ ਸਮੇਤ ਮਿਤੀ 8 ਤੇ 9 ਨੂੰ ਸਾਰੇ ਜਾਣੇ ਜੋਸ਼ੀ ਨਗਰ ਹੈਬਵਾਲ ਕਲਾਂ ਵਿਖੇ ਪਹੁੰਚੋ ਤੇ ਸਰਕਾਰਾਂ ਦਾ ਅਸ਼ੀਰਵਾਦ ਪ੍ਰਾਪਤ ਕਰੋ। ਮੇਲੇ ਕੀ ਮੇਲੇ ਚੱਰੇਗੀ? ਮੇਲੇ 'ਚ ਤਿਆਰੀ ਜਿਹੜਾ ਲੰਗਰ ਆ ਸਾਡਾ 2 ਦਿਨ ਟੁੱਟ ਵਰਤੇਗਾ 8 ਤੇ 9 ਜੂਨ ਨੂੰ ਲੰਗਰ ਦੀ ਵਿਵਸਥਾ ਫੁੱਲ ਕੀਤੀ ਗਈ ਆ। ਇਸ ਤੋਂ ਇਲਾਵਾ ਲੱਗ-ਲੱਗ ਖਾਣ ਪੀਣ ਦੇ ਬੱਚਿਆਂ ਦੇ ਸਟਾਲ ਲੱਗਣਗੇ। ਜੋ ਵੀ ਯਾਨੀ ਵੱਧ ਤੋਂ ਵੱਧ ਉਪਰਾਲੇ ਜਿੱਦਾਂ ਛਪੀਲਾਂ ਨੇ, ਲੰਗਰ ਨੇ, ਖੀਰ ਦਾ ਲੰਗਰ, ਆਪ ਕੋੜਿਆਂ ਦਾ ਲੰਗਰ, ਚਾਹ ਦਾ ਲੰਗਰ 24 ਘੰਟੇ ਲੰਗਰ ਵਰਤਾ ਕਲਾਕਾਰ ਵਰਲਡ ਫੇਮਸ ਬਹੁਤ ਹੀ ਵਧੀਆ ਆਵਾਜ਼ਾਂ ਸਾਡੇ ਸਰਦਾਰ ਅਲੀ ਜੀ ਉਹਨਾਂ ਦੇ ਭਤੀਜੇ ਸਲਾਮਤ ਅਲੀ ਮਤੋਈ ਜੀ ਜਿਹੜੇ ਹੁਣ ਰੀਸੈਂਟਰੀ ਸ਼ੈਰੀ ਫਿਲਮ ਸਤਿੰਦਰ ਸਤਾਜ ਜੀ ਉਹਨਾਂ ਨਾਲ ਤੇ ਉਸ ਤੋਂ ਇਲਾਵਾ ਸਾਡੇ ਬਨੀਤ ਖਾਨ ਜੀ ਪਹੁੰਚ ਰਹੇ ਨੇ ਤੇ ਲਵਜੀ ਜੀ ਪਹੁੰਚ ਰਹੇ ਨੇ ਉਮਰਦ ਰਾ ਚਿਸਤੀ ਜੀ ਪਹੁੰਚ ਰਹੇ ਨੇ ਪਗੜੀ ਇਕਵਾਲ ਮਨਵਰ ਸਫੀ ਜੀ ਸਟੇਟ ਵਾਡੀ ਭੋਲਾ ਜਮਲਾ ਜੀ ਹੋਰ ਵੀ ਇਸ ਤੋਂ ਇਲਾਵਾ ਕਈ ਕਲਾਕਾਰ ਤੇ ਫਨਕਾਰ ਫਰਟ ਫੇਮਸ ਜਿਹੜੇ ਪਹੁੰਚ ਰਹੇ ਨੇ ਜੀ ਇਹ ਸੰਗੀਤ ਮੇਲਾ ਕਰਾਇ ਕਿੰਨਾ ਮੇਲਾ ਇਹ ਤਕਰੀਬਨ ਮੇਲੇ ਤਾਂ ਬਹੁਤ ਹੋ ਗਏ ਅਸੀਂ 25 30 ਸਾਲ ਤੋਂ ਲਗਾਤਾਰ ਮੇਲੇ ਹੋ ਰਿਹਾ ਜਿਹੜੀ ਵਿਸ਼ਾਲ ਮਹਿਫਲ ਹੈ ਸਾਡੀ 25ਵੀਂ ਮਹਿਫਲ ਹੈ ਜੀ ਜਿਹੜੀ ਇਹ ਸਾਲਾਨਾ ਕਰਾਈ ਜਾ ਰਹੀ ਹੈ ਸਰਕਾਰ ਦੇ ਅਸ਼ੀਰਵਾਦ ਸਦਕਾ ਤੇ ਮੇਲਾ ਜਿਹੜਾ ਇਹ ਸੰਗਤ ਦੇ ਸਹਿਯੋਗ ਨਾਲ ਅਸੀਂ ਕਰਾਉਨੇ ਆ ਮੇਰੇ ਪਿਤਾ ਜੀ ਗੱਦੀ ਨਿਸ਼ੀਨ ਸਾਈਂ ਬਲਵੀਰ ਸ਼ਾਹ ਜੀ ਮੇਰੀ ਪਤਨੀ ਆਰਾਧਨਾ ਉਹਨੂੰ ਮਨੀ ਸਾਈਂ ਮਾਤਾ ਜੀ ਸਾਡੇ ਦਰਬਾਰ ਦੇ ਜੋ ਸੇਵਾਦਾਰ ਅਮਰਜੀਤ ਜੀ ਤੇ ਸਮੂਹ ਸਾਡੇ ਜਿੰਨੇ ਵੀ ਸੰਗਤ ਦੇ ਸਾਡੇ ਪਰਿਵਾਰ ਦੇ ਮੈਂਬਰ ਸਾਰੇ ਰਲ ਮਿਲ ਕੇ ਸਯੋਗਨਾਇ ਮੇਲਾ ਕਰਾਉਂਦੇ ਆ ਜੀ ਲੁਧਿਆਣਾ ਵਾਸੀਆਂ ਨੂੰ ਕੀ ਕਹਣਾ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਤੇ ਬੇਨਤੀ ਆ ਵੀ ਸਾਰੇ ਜਾਣੇ ਹੌਮ ਹੌਮਾ ਕੇ ਪਹੁੰਚੋ ਸਮਸਤ ਸਰਕਾਰਾਂ ਆਲ ਓਵਰ ਪੰਜਾਬ ਆਲ ਓਵਰ ਇੰਡੀਆ ਲੈਵਲ ਤੋਂ ਲੱਖ ਲੱਖ ਡੇਰਿਆਂ ਦੀਆਂ ਤੁਹਾਨੂੰ ਅਸ਼ੀਰਵਾਦ ਦੇ ਤੁਹਾਡੇ ਘਰ ਆ ਰਹੀਆਂ ਨੇ ਤੇ ਮੌਕਾ ਬਾਰ-ਬਾਰ ਨਹੀਂ ਮਿਲਦਾ ਹੁੰਦਾ ਜੇ ਮੌਕਾ ਦਾਤਾ ਹੀ ਨੇ ਤੁਹਾਨੂੰ ਦਿੱਤਾ ਇਹ ਮੌਕੇ ਦਾ ਲਾਹਾ ਤੱਕਦੇ ਹੋਏ ਸਰਕਾਰਾਂ ਦਾ ਅਸ਼ੀਰਵਾਦ ਲੈਣ ਲਈ ਇਹ ਮੈਹਵਲ 'ਚ ਪਹੁੰਚੋ ਜੀ। ਜੀ ਪਤਾ ਨਹੀਂ ਕੀ ਕਹਿਣਾ ਸਰ ਜਿਹੜੇ ਕਾਜ ਜੋਸ਼ੀ ਨਗਰ ਵਿੱਚ ਕਬੱਡੀ ਹੋ ਰਹੀ ਹੈ ਹਰ ਕਾਜ ਦਾ ਮੇਲਾ ਹੈ। ਸਿੱਕੋ ਜੀ ਮੇਲਾ ਸਰਕਾਰ ਦਾ। ਸਰਕਾਰ ਦੇ ਮੇਲੇ ਦੀ ਸ਼ਾਨ 'ਚ ਬੋਲਣ ਦੀ ਗੁਸਤਾਖੀ ਮੈਂ ਨਹੀਂ ਕਰ ਸਕਦੀ। ਬਸ ਵਿਨਤੀ ਕਰ ਸਕਨੀ ਆ ਕਿ ਤੁਹਾਡੇ ਹੈਬੋਵਾਲ 'ਚ ਬਹੁਤ ਵੱਡੀ-ਵੱਡੀ ਸਖਤ ਤਾਰੂ ਹਾਂ ਸੰਗਤ ਕਿਉਂਕਿ ਸੰਗਤ ਦੀ ਚਰਨਛੋ ਮਿਲਣੀ ਬਹੁਤ ਔਖੀ ਹੁੰਦੀ ਹੈ। ਤੁਸੀਂ ਸਾਰੇ ਭਾਗਾਂ ਆਲੇ ਆ ਤੁਹਾਡੇ ਮੱਲੇ ਚ ਤੁਹਾਡੇ ਸ਼ਹਿਰ ਚ ਇੱਕ ਐਸਾ ਡੇਰਾ ਵੀ ਹੈ ਜਿੱਥੇ ਇੰਨੀਆਂ ਸ਼ਕਤੀਆਂ ਪਹੁੰਚਦੀਆਂ ਨੇ ਜਿਹੜਾ ਤਕਸ਼ੀਤਾ ਜਿਹਦਾ ਸੰਗਤ ਦੇ ਚਰਨਛੋਹ ਦਾ ਆਸ਼ੀਰਵਾਦ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ ਮੇਰੇ ਵੱਲੋਂ ਬੇਨਤੀ ਹੈ ਕਿ ਤੁਸੀਂ ਸਾਰੇ ਇਸ ਸਮੇਂ ਨੂੰ ਖੁੰਝਾਣਾ ਨਾ ਆ ਕੇ ਸਾਰੀ ਸਰਕਾਰਾਂ ਸਾਰੀ ਸੰਗਤ ਦਾ ਆਸ਼ੀਰਵਾਦ ਬਰੂ ਲੈ ਕੇ ਇਸ ਬਾਰੇ ਕਿਸੇ ਦੀ ਪਹੁੰਚ ਨਹੀਂ ਹਰਪਾਲ ਸੰਪਰਮ ਨੂੰ ਤੇ ਲੇਖਨ ਵਿੱਚ ਵੀ ਬਦਮਤੀ ਆ ਰਹੀ ਉਹ ਅਜ ਹੋਰ ਵੀ ਫਕਰ ਗਿਰ ਪਹੁੰਚੇ ਸਾਈਂ ਨੂੰ ਪਹੁੰਚੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਮੇਰੀ ਤੇ ਔਕਾਤ ਨਹੀਂ ਕਿਸੇ ਨੂੰ ਆਸ਼ੀਰਵਾਦ ਦੇਣ ਦਾ ਮੈਂ ਤੇ ਆਸ਼ੀਰਵਾਦ ਲੈਣ ਆਂਦੀ ਆ ਕਿਉਂਕਿ ਪੰਜਾਬ ਪੀਰਾਂ ਪੈਗੰਬਰਾਂ ਫਕਰਾਂ ਦੀ ਧਰਤੀ ਆ ਅੰਡਾਤਾ ਦੀ ਧਰਤੀ ਆ ਕਿਸਾਨਾਂ ਦੀ ਧਰਤੀ ਆ ਤੇ ਆਪਾਂ ਇੱਥੇ ਆ ਕੇ ਸਾਰਿਆਂ ਦੇ ਆਸ਼ੀਰਵਾਦ ਲੈਣ ਆਂਦੇ ਆ ਦੇਣ ਨਹੀਂ ਆਂਦੇ ਅਜੇ ਦੇਣ ਵਾਲੀ ਔਕਾਤ ਬਣੀ ਨਹੀਂ ਜਦੋਂ ਹੋਊਗੀ ਤੇ ਪੱਕਾ ਦੱਸ ਦਾਂਗੇ ਜੀ ਪਰ ਲੈਣ ਆਂਦੇ ਆ ਕਿਉਂ ਕਿ ਇਹ ertidit ਫਕਰਾਂ ਦੀ ਹੈ ਤੇ ਇਸ ਮੇਲੇ ਇਸ ਮੱਲੇ ਇਸ ਸ਼ਹਿਰ ਚ ਦਾਤਾ ਹੀ ਸਰਕਾਰ ਸਾਡੀ ਉਮਰੇਸ਼ਾ ਸਰਕਾਰ ਸਾਡੀ ਰੁਕੇ ਵਾਲੀ ਸਰਕਾਰ ਸਾਡੀ ਫਕਰਸ਼ਾ ਸਰਕਾਰ ਹੋਰ ਕਈ ਬੇਅੰਤ ਫਕੀਰ ਆ ਰਹੇ ਨੇ ਜਿਨ੍ਹਾਂ ਦੀ ਤਪੱਸਿਆ ਤਪ ਇੰਨਾ ਪਾਕ ਸ਼ਫਾਕ ਹੈ ਕਿ ਉਹਨਾਂ ਦੀ ਇੱਕ ਨਿਗਾਹ ਨਾਲ ਹੀ ਸਾਡੀਆਂ ਕੁੱਲਾਂ ਪਾਰ ਹੋ ਜਾਂਦੀ ਹੈ ਇਹ ਮੈਂ ਚਾਨੀ ਆ ਕਿ ਤੁਸੀਂ ਸਾਰੇ ਆ ਕੇ ਜਰੂਰ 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 ਨਸਬਦਾ ਆਸ਼ੀਰਵਾਦ ਲੋ। ਠੀਕ। ਥੈਂਕ ਯੂ ਵੈਰੀ ਮਚ। ਜਿਹੜਾ ਕਿ ਅੱਜ ਹਰ ਸਾਲ ਦੇ ਜੋਸ਼ੀ ਨਾਲ ਗੱਡੀ ਵਰਕਿੰਗ ਮੇਲਾ ਹੁੰਦਾ ਹਰ ਸਾਲ ਅੱਜ ਇਸ ਮੇਲੇ ਦੀ ਕੀ ਕੀ ਤਿਆਰੀ ਕੀਤੀ ਕਰਨੀ। ਦੇਖੋ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਿਆਰੀਆਂ ਦਾ ਪੂਰਾ ਜੋਰਾਂ ਸ਼ੋਰਾਂ ਦੇ ਉੱਤੇ ਨੇ। ਉਹ ਸਾਡੇ ਪਾਪਾ ਜੀ ਬਾਬਾ ਬਲਬੀਬ ਸ਼ਾਹ ਜੀ ਜਿਹੜੇ ਜੀ ਇਸ ਜੀ ਦੇ ਸਰਪ੍ਰਸਤ ਨੇ ਗੱਡੀ ਜੀ ਸ਼ੀਨ ਨੇ ਔਰ ਜਿਹੜਾ ਜੀ ਮੇਲੇ ਦਾ ਜਿਹੜਾ ਆਗਾਜ਼ ਆ ਉਹ ਕੱਲ ਕੱਲ ਹੋ ਰਿਹਾ ਕੱਲ ਸਰਕਾਰ ਨੂੰ ਮੈਂਦੀ ਮੈਂਦੀ ਲੱਗਦੀ ਹੈ ਮਤਲਬ ਬਿਲਕੁਲ ਵਿਆਹ ਵਿਆਹ ਦਾ ਮਾਹੌਲ ਹੁੰਦਾ ਜੀ ਜਿੱਦਾਂ ਸਰਕਾਰਾਂ ਦੇ ਗਾਣਾ ਦੁਲਹਾ ਸਾਡੀ ਸਰਕਾਰ ਹੈ ਪੰਜਤੀ ਸਰਕਾਰ ਬਾਬਾ ਬਲੇਸ਼ਾ ਕਾਦਰੀ ਸਰਕਾਰ ਦੀ ਸ਼ਾਨ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਰਾ ਛੋਟਾ ਵੀਰ ਮਨੀ ਸਾਈ ਜੀ ਉਹਨਾਂ ਦੇ ਪਾਪਾ ਬਲਵੀਨ ਸਾਈ ਜਿਹੜੇ ਦਰਵਾਜ਼ੇ ਗੱਦੀ ਨਿਸ਼ੀਨ ਨੇ ਔਰ ਉਹਦੇ ਸ਼ਾਨ ਦੇ ਵਿੱਚ ਮਹਿਸਲ ਇਕਵਾਲ ਕਰਾਉਂਦੇ ਨੇ ਮੇਲਾ ਕਰਦੇ ਨੇ ਬੜਾ ਹਮ ਹਮਾ ਕੇ ਸੰਤਾ ਜੀ ਬੜਾ ਉਤਸ਼ਾਹ ਹੁੰਦਾ ਹੈ ਔਰ ਉਸ ਮੇਲੇ ਵਿੱਚ ਉੱਚ ਕੋਟੀ ਦੇ ਕ왈 ਸੂਫੀ ਜਿਹੜੇ ਨੇ ਆਪਣਾ ਦਾਤਾ ਸਰਕਾਰ ਦੇ ਆਪਣੀ ਹਾਜ਼ਰੀ ਲਗਵਾਉਂਦੇ ਨੇ ਔਰ ਜਿਹੜੇ ਪਾਕ ਤੇ ਪਵਿੱਤਰ ਰੂਹਾਂ ਇਸ ਮੇਲੇ ਵਿੱਚ ਸ਼ਿਰਕਤ ਕਰ ਰਹੀਆਂ ਹਨ ਔਰ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਸ ਮਹਾਪੁਰਸ਼ਾਂ ਦਾ ਇਹ ਮੌਕਾ ਨਹੀਂ ਗਵਾਉਣਾ ਚਾਹੀਦਾ ਇਸ ਮਹਾਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਦਾਤਾ ਸਨੇਸ਼ਵਲੀ ਸਰਕਾਰ ਦੀ ਕਿਰਪਾ ਸਾਰਿਆਂ ਤੇ ਬਣੀ ਰਹੇਗੀ